ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਜੋ ਮਾਨਯੋਗ ਸੁਪਰੀਮ ਕੋਰਟ ਨੇ ਤਾਮਿਲਨਾਡੂ ਦੇ ਗਵਰਨਰ ਦੇ ਬਾਰੇ 'ਚ ਫੈਸਲਾ ਦਿੱਤਾ ਹੈ ਤੇ ਉਹਦੇ 'ਚ ਕੁਝ ਗਾਈਡਲਾਈਨਾਂ ਤੈਅ ਕੀਤੀਆਂ ਨੇ ਤੇ ਮਾਨਯੋਗ ਰਾਸ਼ਟਰਪਤੀ ਨੂੰ ਵੀ ਇਸ ਗੱਲ ਲਈ ਪਾਬੰਦ ਕੀਤਾ ਹੈ ਕਿ ਉਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੀਆਂ ਵੀ ਬਿੱਲ ਉਹਨਾਂ ਕੋਲ ਆਉਂਦੇ ਆ ਕਿਸੇ ਵੀ ਸੂਬੇ ਦੀ ਅਸੈਂਬਲੀ ਵੱਲੋਂ, ਉਹਨਾਂ ਤੇ ਉਹ ਫੈਸਲੇ ਕਰਨ। ਤੇ ਉਸ ਦਾ ਸਾਰੇ ਦੇਸ਼ ਦੇ ਵਿੱਚ ਬਹੁਤ ਚੰਗਾ ਸਵਾਗਤ ਹੋ ਰਿਹਾ ਹੈ। ਪਰ ਅ, ਅ, ਦੇਸ਼ ਦੇ ਦੋ ਮੰਤਰੀ ਜਿਹੜੇ ਹੈ, ਅ, ਇੱਕ ਕਾਨੂੰਨ ਮੰਤਰੀ ਨੇ ਅਰਜੁਨ ਰਾਮ ਮੇਘਵਾਲ ਤੇ ਦੂਜੇ ਪਾਰਲੀਮਾਨੀ ਮੰਤਰੀ ਨੇ ਕਿਰਨ ਰਿਜੀਜੂ, ਇਹਨਾਂ ਨੇ ਉਸ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਕੀਤਾ, ਪਰ ਠੀਕ ਭਾਸ਼ਾ 'ਚ ਕੀਤਾ। ਪਰੰਤੂ ਦੇਸ਼ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਤੇ ਰਾਜ ਸਭਾ ਦੇ ਚੇਅਰਮੈਨ ਨੇ ਸ਼੍ਰੀ ਜਗਦੀਪ ਧਨਖੜ ਜੀ, ਉਹ ਤਾਂ ਆਪੇ ਤੋਂ ਬਾਹਰ ਹੋ ਗਏ ਤੇ ਇੱਥੋਂ ਤੱਕ ਕਹਿ ਛੱਡਿਆ ਕਿ ਸੁਪਰੀਮ ਕੋਰਟ ਕੋਈ ਸੁਪਰ ਪਾਰਲੀਮੈਂਟ ਹੈ ਵੀ ਉਹ ਇਸ ਤਰ੍ਹਾਂ ਕਰੂਗੀ। ਉਹਨੂੰ ਉਹ ਉਹ ਜਿਹੜੀ ਹੈ ਉਹ ਪਾਰਲੀਮੈਂਟ ਸੁਪਰੀਮ ਹੈ, ਨਾ ਕਿ ਸੁਪਰੀਮ ਕੋਰਟ। ਹਾਲਾਂਕਿ ਉਹਨੂੰ ਇਹ ਨਹੀਂ ਪਤਾ ਵੀ ਪਾਰਲੀਮੈਂਟ ਦਾ ਆਪਣਾ ਕੰਮ ਹੈ, ਸੁਪਰੀਮ ਕੋਰਟ ਦਾ ਆਪਣਾ ਕੰਮ ਹੈ, ਦੋਨਾਂ ਦੇ ਆਪਣੇ ਆਪਣੇ ਨੇ। ਤੇ ਸੁਪਰੀਮ ਕੋਰਟ ਜਿਹੜੀ ਜਾਂ ਸ- ਸਮੁੱਚੀ ਜਿਹੜੀ ਨਿਆਂਪਾਲਿਕਾ ਹੈ, ਉਹ ਉਹਦੀ ਆਜ਼ਾਦੀ ਇੱਕ ਬਹੁਤ ਵੱਡੀ ਇੰਪੋਰਟੈਂਟ ਚੀਜ਼ ਹੈ ਭਾਰਤੀ ਡੈਮੋਕ੍ਰੇਸੀ ਦੇ ਵਿੱਚ। ਤੇ ਅੱਜ ਉਹਨਾਂ ਅ, ਉਹਨਾਂ ਦੇ ਉੱਤੇ ਕੱਲ੍ਹ ਸ਼੍ਰੀ ਕਪਿਲ ਸਿੱਬਲ ਤੇ ਅ, ਡੀ ਰਾਜਾ ਤੇ ਹੋਰ ਬਹੁਤ ਸਾਰੇ ਲੋਕਾਂ ਨੇ ਅ, ਵਾਈਸ ਪ੍ਰੈਜ਼ੀਡੈਂਟ ਦੇ ਧਨਖੜ ਦੇ ਇਸ ਬਿਆਨ ਦੇ ਉੱਤੇ ਬਹੁਤ ਸਖਤ ਟਿੱਪਣੀਆਂ ਕੀਤੀਆਂ ਨੇ ਕੱਲ੍ਹ। ਤੇ ਜਿੱਥੇ ਕਪਿਲ ਸਿੱਬਲ ਨੇ ਕਿਹਾ ਵੀ ਅੱਜ ਤੱਕ ਕਿਸੇ ਵੀ ਰਾਜ ਸਭਾ ਦੇ ਚੇਅਰਮੈਨ ਨੇ ਇਸ ਤਰ੍ਹਾਂ ਨਾਲ ਰਾਜਨੀਤਿਕ ਦਖਲਅੰਦਾਜ਼ੀ ਨਹੀਂ ਕੀਤੀ, ਰਾਜਨੀਤਿਕ ਬਿਆਨਬਾਜ਼ੀ ਨਹੀਂ ਕੀਤੀ ਤੇ ਜੁਡੀਸ਼ਰੀ ਜਿਹੜੀ ਹੈ ਉਹਨੂੰ ਇਸ ਤਰ੍ਹਾਂ ਨਾਲ ਅਟੈਕ ਨਹੀਂ ਕੀਤਾ ਤੇ ਜੁਡੀਸ਼ਰੀ ਤੇ ਐਗਜ਼ੈਕਟਿਵ ਦਾ ਆਪਸ ਦੇ ਵਿੱਚ ਜਿਹੜਾ ਇੱਕ ਫਰਕ ਹੈਗਾ ਉਹ ਰੱਖਿਆ ਜਾਣਾ ਚਾਹੀਦਾ ਹੈ। ਤੇ ਪਰੰਤੂ ਜਗਦੀਪ ਧਨਖੜ ਉਸ ਲਾਈਨ ਨੂੰ ਕ੍ਰਾਸ ਕਰ ਰਹੇ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤਾਂ ਕੋਈ ਫੈਸਲਾ ਚੰਗਾ ਆ ਜਾਂਦਾ ਹੈ ਤੇ ਉਸ ਫੈਸਲੇ ਦੇ ਉੱਤੇ ਵਿਰੋਧੀ ਧਿਰਾਂ ਕੋਈ ਉਹਦੇ ਤੇ ਕਿੰਤੂ ਪਰੰਤੂ ਉਠਾਉਂਦੀਆਂ ਨੇ ਤਾਂ ਸਰਕਾਰ ਕਹਿੰਦੀ ਹੈ ਵੀ ਇਹ ਤਾਂ ਅਦਾਲਤ ਦਾ ਫੈਸਲਾ ਹੈ। ਜੇ ਹੁਣ ਕੋਈ ਫੈਸਲਾ ਵਿਰੁੱਧ ਆ ਗਿਆ ਤਾਂ ਇਹਨੂੰ ਅਦਾਲਤ ਦਾ ਫੈਸਲਾ ਕਹਿ ਕੇ ਇਹਦੀ ਸ਼ਲਾਘਾ ਨਹੀਂ ਕੀਤੀ ਜਾ ਰਹੀ। ਸਰਕਾਰ ਕੋਲ ਅਧਿਕਾਰ ਹੈ ਕਿ ਉਸ ਫੈਸਲੇ ਦੇ ਵਿਰੁੱਧ ਅਪੀਲ ਪਾਵੇ, ਕੋਈ ਹੋਰ ਕਰੇ, ਜੋ ਮਰਜ਼ੀ ਰਿਵਿਊ ਪਾਵੇ, ਉਹਦੇ ਕੋਲ ਅਧਿਕਾਰ ਹੈਗੇ ਹੈ। ਪਰ ਕਿਸੇ ਵੀ ਸਰਕਾਰ ਦੀ ਇਸ ਤਰ੍ਹਾਂ ਦੀ ਅ, ਗੱਦੀ ਤੇ ਬੈਠਾ ਆਦਮੀ ਜਿਹੜਾ ਜਦੋਂ ਇਸ ਤਰ੍ਹਾਂ ਦੇ ਫੈਸ ਅ, ਬਿਆਨ ਦਿੰਦਾ ਹੈ ਤਾਂ ਉਹ ਬਹੁਤ ਮਾੜੇ ਹੈ। ਇਹ ਮੈਂ- ਸਾਡੇ ਕਹਿਣ ਦਾ ਇਹ ਭਾਵ ਨਹੀਂ ਕਿ ਸੁਪਰੀਮ ਕੋਰਟ ਦੇ ਫੈਸਲਿਆਂ ਦੀ ਦੇ ਉੱਤੇ ਅ, ਕੋਈ ਤੁਸੀਂ ਟਿੱਪਣੀਆਂ ਨਹੀਂ ਕਰ ਸਕਦੇ, ਤੁਹਾਨੂੰ ਪੂਰੇ ਅਧਿਕਾਰ ਨੇ। ਪਰ ਜਿਹੜੇ ਅ, ਸੰਵਿਧਾਨਕ ਅਹੁਦਿਆਂ ਤੇ ਬੈਠੇ ਆਦਮੀ ਹੈ, ਜਦੋਂ ਉਹ ਕਰਦੇ ਆ ਤਾਂ ਉਹ ਆਪਣੀ ਐਗਜ਼ੀਕਿਊਟਿਵ ਦਾ ਦਬਾਅ ਉਹਦੇ ਤੇ ਪਾ ਰਹੇ ਹੈ।
ਸੋ ਇਹ ਇਹਦੇ ਉੱਤੇ ਜਿਹੜੇ ਆਪਣੇ ਸੀਪੀਆਈ ਦੇ ਆਗੂ ਹੈ ਡੀ ਰਾਜਾ, ਉਹਨਾਂ ਨੇ ਵੀ ਕਿਹਾ ਵੀ ਧਨਖੜ ਸਾਹਿਬ ਸਿਲੈਕਟਿਵ ਨੇ, ਚੁਣਦੇ ਹੈ ਵੀ ਕਿਹੜੀ ਗੱਲ ਕਹਿਣੀ ਹੈ। ਜਦੋਂ ਇਲਾਹਾਬਾਦ ਹਾਈ ਕੋਰਟ ਦਾ ਇੱਕ ਜੱਜ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਫੰਕਸ਼ਨ 'ਚ ਜਾ ਕੇ ਬਹੁਤ ਮਾੜੀਆਂ ਟਿੱਪਣੀਆਂ ਕਰਦਾ ਤੇ ਉਹਦੇ ਵਿਰੁੱਧ ਪਚਵੰਜਾ ਬੰਦੇ ਰਾਜ ਸਭਾ ਦੇ ਚੇਅਰਮੈਨ ਨੂੰ ਲਿਖ ਕੇ ਦਿੰਦੇ ਆ, ਜਗਦੀਪ ਧਨਖੜ ਨੂੰ ਲਿਖ ਕੇ ਦਿੰਦੇ ਆ, ਤਾਂ ਪਾਰਲੀਮੈਂਟ ਦੇ ਵਿੱਚ ਉਹਦੇ ਤੇ ਬਹਿਸ ਦੀ ਮੰਗ ਕਰਦੇ ਆ, ਤਾਂ ਉਹ ਚੁੱਪ ਰਹਿੰਦਾ। ਉੱਥੇ ਕਿਉਂ ਨਹੀਂ ਬੋਲਦਾ? ਉੱਥੇ ਪਾਰਲੀਮੈਂਟ ਦਾ ਅਧਿਕਾਰ ਕਿੱਥੇ ਗਿਆ? ਉਹ ਅਧਿਕਾਰ ਕਿਉਂ ਨਹੀਂ ਵਰਤਿਆ ਜਾ ਰਿਹਾ? ਕਿਹਦੇ ਲਈ ਵਰਤਿਆ ਜਾ ਰਿਹਾ? ਅਜਿਹੇ ਜੱਜ ਲਈ ਜਿਹੜਾ ਜੱਜ ਭਾਰਤੀ ਸੰਵਿਧਾਨ ਦੀ ਤੋਹੀਨ ਕਰਦਾ ਹੈ, ਉਸ ਜੱਜ ਦੇ ਹੱਕ 'ਚ ਖੜਦੇ ਆ ਆਪਣੇ ਜਗਦੀਪ ਧਨਖੜ ਸਾਹਿਬ। ਜਿਹੜੇ ਜੱਜਾਂ ਨੇ ਫੈਡਰਲਿਜ਼ਮ ਦੀ ਰਾਖੀ ਲਈ ਐਡਾ ਇਤਿਹਾਸਕ ਫੈਸਲਾ ਦਿੱਤਾ ਹੈ, ਉਹਦੀ ਸ਼ਬਦਾਵਲੀ ਕਿਤੇ ਮਾੜੀ ਮੋਟੀ ਉੱਨੀ ਇੱਕੀ ਹੋ ਸਕਦੀ ਹੈ, ਉਹਦੇ ਤੇ ਗੱਲ ਹੋ ਸਕਦੀ ਹੈ, ਪਰ ਗੱਲ ਤਾਂ ਇਹ ਹੈ ਕਿ ਸੂਬਾ ਜਿਹੜੀ ਦੂਜੀ ਜਿਹੜਾ ਕੋਈ ਸੂਬੇ ਦੀ ਅਸੈਂਬਲੀ ਕਾਨੂੰਨ ਪਾਸ ਕਰਨ ਦੀ ਹੈ, ਰਾਜਪਾਲ ਕੌਣ ਹੁੰਦਾ ਉਹਦੇ ਤੇ ਬੈਠਣ ਵਾਲਾ, ਰਾਸ਼ਟਰਪਤੀ ਕੌਣ ਹੁੰਦੀ ਹੈ ਲੰਬੇ ਸਮੇਂ ਲਈ ਬੈਠਣ ਵਾਲੀ? ਉਹ ਇਹਦਾ ਮਤਲਬ ਹੈ ਲੋਕਾਂ ਦਾ ਤਾਂ ਰਾਜ ਹੀ ਹੈ ਨਹੀਂ, ਰਾਜਪਾਲਾਂ ਦਾ ਤੇ ਜਿਹੜੇ ਰਾਸ਼ਟਰਪਤੀ ਹੈ ਉਹਨਾਂ ਦਾ ਰਾਜ ਹੋ ਗਿਆ ਇਹ। ਇਸ ਕਰਕੇ ਜਿਹੜਾ ਉਹ ਕਹਿੰਦੇ ਆ ਸੁਪਰ ਪਾਰਲੀਮੈਂਟ, ਸੁਪਰ ਪਾਰਲੀਮੈਂਟ ਨਹੀਂ, ਉਹ ਬਿਲਕੁਲ ਉਹਨਾਂ ਦਾ ਅਧਿਕਾਰ ਹੈ, ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ, ਉਹਨਾਂ ਨੇ ਜੋ ਕੀਤਾ ਹੈਗਾ। ਅਗਲੀ ਗੱਲ ਦੋਸਤੋ, ਕਾਂਗਰਸ ਦੇ ਆਗੂ ਜੈਰਾਮ ਰਮੇਸ਼ ਨੇ ਵਿਦੇਸ਼ ਮੰਤਰੀ ਜੈ ਸ਼ੰਕਰ ਨੂੰ ਸਵਾਲ ਪੁੱਛਿਆ ਹੈ ਵੀ ਜਿਹੜਾ ਅਮਰੀਕਾ ਦਾ ਜਿਹੜਾ ਵਿਦੇਸ਼ ਮੰਤਰੀ ਹੈ, ਕਹਿ ਲੈ ਉਹ ਤਾਂ ਯੂ ਐਸ ਉਹਦਾ ਸਟੇਟ ਸੈਕਟਰੀ ਆਫ ਸਟੇਟ ਕਹਿੰਦੇ ਆ ਉਹਨੂੰ, ਮਾਰਕੋ ਰੂਬੀਓ, ਉਹਦੇ ਨਾਲ ਜਿਹੜੇ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਕੈਂਸਲ ਹੋ ਰਹੇ ਆ ਉੱਥੇ ਅਮਰੀਕਾ ਦੇ ਵਿੱਚ, ਉੱਥੋਂ ਦੀ ਇੱਕ ਕਾਨੂੰਨ ਦੀ ਸੰਸਥਾ ਨੇ ਦੱਸਿਆ ਹੈ ਕਿ ਤਿੰਨ ਸੌ ਸਤਾਈ ਵੀਜ਼ੇ ਜਿਹੜੇ ਕੈਂਸਲ ਕਰੇ ਇਸ ਵਿਦਿਆਰਥੀਆਂ ਦੇ, ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਪਿਛਲੇ ਕੁਝ ਦਿਨਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਅੱਧੇ ਜਿਹੜੇ ਹੈ ਪੰਜਾਹ ਪਰਸੈਂਟ ਹੈ ਜਿਹੜੇ ਭਾਰਤੀ ਹੈ ਤੇ ਸਿਰਫ ਚੌਦਾਂ ਪਰਸੈਂਟ ਦੂਜੇ ਨੰਬਰ ਤੇ ਚੀਨੀ ਨੇ, ਤੇ ਬਾਕੀ ਜਿਹੜੇ ਰਹਿੰਦੇ ਆ ਉਹ ਦੱਖਣੀ ਕੋਰੀਆ, ਨੇਪਾਲ, ਬੰਗਲਾਦੇਸ਼ ਵਗੈਰਾ ਦੇ ਆ। ਜਾਣੀ ਪੰਜਾਹ ਪਰਸੈਂਟ ਵੀਜ਼ੇ ਜਿਹੜੇ ਰੱਦ ਹੋਏ ਆ ਉਹਨਾਂ ਚੋਂ ਪੰਜਾਹ ਪਰਸੈਂਟ ਵੀਜ਼ੇ ਭਾਰਤੀ ਵਿਦਿਆਰਥੀਆਂ ਦੇ ਹੈ ਤੇ ਭਾਰਤ ਦੀ ਸਰਕਾਰ ਸੁੱਤੀ ਪਈ ਹੈ। ਤੇ ਮੋਦੀ ਜੀ ਜਿਹੜੇ ਐਲੋਨ ਮਸਕ ਨਾਲ ਗੱਲਾਂ ਕਰਦੇ ਆ ਵੀ ਤੂੰ ਵਪਾਰ ਆ ਕੇ ਕਰ ਤੇ ਸਾਨੂੰ ਲੁੱਟ ਇੱਥੇ, ਤੇ ਹੋਰ ਦੂਜੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ। ਆਹ ਜਿਹੜੇ ਭਾਰਤੀ ਵਿਦਿਆਰਥੀ ਉੱਥੇ ਗਏ ਆ, ਇੰਨੀਆਂ ਮਹਿੰਗੀਆਂ ਫੀਸਾਂ ਦਿੱਤੀਆਂ ਨੇ, ਉਹਨਾਂ ਦੇ ਵਿਸੇ ਬਿਨਾਂ ਕਿਸੇ ਕਾਰਨ ਦੇ ਵੀਜ਼ੇ ਕੈਂਸਲ ਹੋਏ ਆ। ਇਹਦੇ ਤੇ ਭਾਰਤ ਸਰਕਾਰ ਦੀ ਚੁੱਪੀ ਜਿਹੜੀ ਹੈ ਇਹ ਮਹਾਨ ਨਲਾਇਕੀ ਹੈ। ਭਾਰਤ ਦੇ ਲੋਕਾਂ ਨੂੰ ਇਸ ਗੱਲ ਦਾ ਗੰਭੀਰ ਨੋਟਿਸ ਲੈਣਾ ਬਣਦਾ ਹੈ। ਅਗਲੀ ਗੱਲ ਦੋਸਤੋ, ਯੂਪੀ ਦੇ ਵਿੱਚ ਹਾਪੜ ਇੱਕ ਕਸਬਾ ਹੈਗਾ, ਉੱਥੇ ਜਿਹੜਾ ਹੈ ਉਹਦੇ ਨਾਲ ਹੀ ਉਸ ਏਰੀਏ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਕੁਝ ਲੋਕਾਂ ਨੂੰ ਜਿਹੜਾ ਉਜਾੜਿਆ ਗਿਆ ਸੀਗਾ। ਉਹਨਾਂ ਨੂੰ ਫਿਰ ਗਾਜ਼ੀਆਬਾਦ ਦੇ ਵਿੱਚ ਜਾਂ ਇਹ ਹਾਪੜ ਦੇ ਵਿੱਚ ਆਪਾਂ ਇਉਂ ਕਹੀਏ ਵੀ ਉਹਨਾਂ ਨੂੰ ਵਸਾਇਆ ਗਿਆ ਸੀ ਤੇ ਉਹਨਾਂ ਨੂੰ ਉਹ ਜਿਹੜੀ ਜ਼ਮੀਨ ਜਾਇਦਾਦ ਹੈ ਉਹਨਾਂ ਦੇ ਨਾਂ ਕਰ ਦਿੱਤੀ ਗਈ ਸੀ ਉਹਨਾਂ ਨੂੰ ਮੁੜ ਵਸਾਉਣ ਵਾਸਤੇ। ਤੇ ਉਹ ਸਾਰੇ ਜਿਹੜੇ ਇਕਤਾਲੀ ਚੋਂ ਚਾਲੀ ਪਰਿਵਾਰ ਜਿਹੜੇ ਹੈ ਉਹ ਸ਼ਡਿਊਲ ਕਾਸਟ ਨੇ, ਜਾਣੀ ਕਿ ਦਲਿਤ ਪਰਿਵਾਰਾਂ ਚੋਂ ਨੇ ਉਹ। ਤੇ ਉਹਨਾਂ ਨੂੰ ਪਰਸੋਂ ਪਹਿਲਾਂ ਇੱਕ ਨੋਟਿਸ ਦੇ ਦਿੱਤੇ ਕੁਝ ਦਿਨ ਪਹਿਲਾਂ ਜਿਹੜੇ ਹੈ ਉੱਥੋਂ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ ਕਿ ਵੀ ਤੁਸੀਂ ਜਿਹੜੇ ਤੁਹਾਡੇ ਕੋਲ ਇਹ ਥਾਂ ਹੈ, ਇਹ ਛੱਪੜ ਦੀ ਥਾਂ ਹੈ, ਕਾਰਪੋਰੇਸ਼ਨ ਦੀ ਥਾਂ ਤੁਸੀਂ ਧੱਕੇ ਨਾਲ ਦੱਬੀ ਹੋਈ ਹੈ ਗੈਰ ਕਾਨੂੰਨੀ ਤਰੀਕੇ ਨਾਲ, ਤੇ ਇਸ ਦੇ ਉੱਤੇ ਤੁਸੀਂ ਇਹਨੂੰ ਖਾਲੀ ਕਰੋ, ਨਹੀਂ ਤਾਂ ਫਿਰ ਤੁਹਾਡੇ ਤੇ ਅਸੀਂ ਐਕਸ਼ਨ ਲਵਾਂਗੇ। ਤੇ ਉਹ ਖਬਰ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਛਾਪਤੀ ਉਸੇ ਤਰ੍ਹਾਂ ਨਾਲ, ਤੇ ਉਹਦੇ 'ਚ ਇਹ ਵੀ ਦੱਸਿਆ ਵੀ ਇਹਨਾਂ ਇਕਤਾਲੀ ਚੋਂ ਚਾਲੀ ਪਰਿਵਾਰ ਜਿਹੜੇ ਹੈ ਉਹ ਉਹਨਾਂ ਨੇ ਜਿਹੜੇ ਇਹ ਘਰ ਬਣਾਏ ਹੈ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚੋਂ ਗ੍ਰਾਂਟ ਲੈ ਕੇ ਬਣਾਏ ਹੋਏ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਗ੍ਰਾਂਟ ਢਾਈ ਲੱਖ ਦੀ ਗ੍ਰਾਂਟ ਕੁੱਲ ਮਿਲਣੀ ਸੀ, ਜਿਹੜੀ ਤਿੰਨ ਕਿਸ਼ਤਾਂ 'ਚ ਮਿਲਣੀ ਸੀ, ਤੇ ਉਹਦੇ ਨਾਲ ਇਹ ਘਰ ਬਣਾਏ ਗਏ ਆ ਪ੍ਰਧਾਨ ਮੰਤਰੀ ਜਿਹੜੀ ਆਵਾਸ ਯੋਜਨਾ ਉਹਦੇ ਨਾਲ। ਤੇ ਉਹ ਫਿਰ ਗੈਰ ਕਾਨੂੰਨੀ ਕਿੱਦਾਂ ਹੋ ਗਏ ਉਹ? ਉਹਨਾਂ ਕੋਲ ਪਟੇ ਦੀਆਂ ਦੀਆਂ ਕਾਪੀਆਂ ਨੇ, ਉਹਨਾਂ ਉਹਨਾਂ ਨੂੰ ਅਲਾਟਮੈਂਟ ਦੀਆਂ ਕਾਪੀਆਂ ਨੇ, ਉਹਨਾਂ ਦੇ ਨਾਂ ਨੇ ਜ਼ਮੀਨਾਂ ਉਹ। ਤੇ ਜਦੋਂ ਇਹ ਗੱਲ ਹੋਈ ਤੇ ਕੱਲ੍ਹ, ਤੇ ਫਿਰ ਅੱਜ ਉਹਨਾਂ ਨੇ ਕੱਲ੍ਹ ਕੱਲ੍ਹ ਦਾ ਦਿਨ ਉਹਨਾਂ ਨੇ ਉਹ ਨੋਟਿਸ ਵਿਡਰਾਅ ਕਰ ਲਿਆ, ਵਾਪਸ ਲੈ ਲਿਆ। ਹੁਣ ਜੇ ਬਾਈ ਚਾਂਸ ਇੱਥੇ ਕੋਈ ਹੋਰ ਤਰ੍ਹਾਂ ਦੇ ਲੋਕ ਹੁੰਦੇ ਤਾਂ ਘਰ ਢਹਿਣੇ ਪਹਿਲਾਂ ਸੀਗੇ, ਬਾਅਦ ਦੇ ਵਿੱਚ ਨੋਟਿਸ ਜਾਣੇ ਸੀ ਤੇ ਬਾਅਦ 'ਚ ਪਤਾ ਲੱਗਣਾ ਸੀ ਵੀ ਇਹ ਤਾਂ ਉਹਨਾਂ ਦੇ ਨਾਂ ਨੇ ਜ਼ਮੀਨਾਂ। ਇਹੀ ਜਿਹੀ ਇੱਕ ਉਦਾਹਰਨ ਹੋਰ ਸੁਣ ਲਓ ਅੱਗੇ। ਜਿਸ ਦਿਨ ਪੰਦਰਾਂ ਤਰੀਕ ਨੂੰ ਨਾਗਪੁਰ ਦੇ ਵਿੱਚ ਜਿਹੜਾ ਮਿਊਨਿਸਪਲ ਕਮਿਸ਼ਨਰ ਹੈ ਉੱਥੋਂ ਦਾ, ਉਹ ਉੱਥੋਂ ਦੀ ਹਾਈ ਕੋਰਟ ਦੇ ਵਿੱਚ ਮਿੰਨਤਾਂ ਕੱਢ ਰਿਹਾ ਸੀ ਵੀ ਸਾਨੂੰ ਪਤਾ ਨਹੀਂ ਸੀਗਾ ਵੀ ਮਾਨਯੋਗ ਸੁਪਰੀਮ ਕੋਰਟ ਨੇ ਘਰ ਢਾਉਣ ਦੇ ਉੱਤੇ ਯਾਰ ਹੋਰ ਬੁਲਡੋਜ਼ਰ ਚਲਾਉਣ ਦੇ ਉੱਤੇ ਪਾਬੰਦੀ ਲਾਈ ਹੋਈ ਹੈ, ਵੀ ਤੌਰ ਤਰੀਕੇ ਦੇ ਨਾਲ ਢਾਹੋ, ਨੋਟਿਸ ਦਿਓ, ਉਹਨੂੰ ਮੌਕਾ ਦਿਓ ਵੀ ਉਹ ਕੋਰਟ ਜਾਵੇ ਹੋਰ ਕਰੇ। ਉਸੇ ਦਿਨ ਨਾਸਿਕ ਦੇ ਵਿੱਚ ਇੱਕ ਜਿਹੜਾ ਜਿਹੜੀ ਦਰਗਾਹ ਹੈਗੀ, ਉਸ ਦਰਗਾਹ ਦੇ ਉੱਤੇ ਬੁਲਡੋਜ਼ਰ ਚਲਾਉਣ ਲਈ ਉੱਥੋਂ ਦੀ ਕਾਰਪੋਰੇਸ਼ਨ ਲੈ ਆਈ। ਲੋਕਾਂ ਨੇ ਵਿਰੋਧ ਕਰਿਆ, ਡਾਂਗ ਸੋਟਾ ਵੀ ਹੋਇਆ ਤੇ ਉਹਨਾਂ ਨੇ ਬਚਾ ਲਈ, ਉਹਨਾਂ ਤੇ ਕੇਸ ਦਰਜ ਹੋ ਗਏ, ਮਾਰ ਕੁਟਾਈ ਦੇ ਕੇਸ ਦਰਜ ਹੋ ਗਏ, ਹੋਰ ਹੋ ਗਏ। ਗੱਲ ਇਹ ਨਿਕਲੀ ਕਿ ਉੱਥੋਂ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ ਪੰਦਰਾਂ ਦਿਨ ਦਾ ਨੋਟਿਸ ਦੇ ਦਿੱਤਾ ਉਹਨਾਂ ਨੂੰ ਵੀ ਤੁਹਾਡੀ ਇਹ ਦਰਗਾਹ ਫਲਾਣਾ ਗੈਰ ਕਾਨੂੰਨੀ ਬਣੀ ਹੋਈ ਹੈ। ਤੇ ਉਹ ਮਾਨਯੋਗ ਹਾਈ ਕੋਰਟ 'ਚ ਗਏ, ਬੰਬੇ ਹਾਈ ਕੋਰਟ 'ਚ। ਸੱਤ ਤਰੀਕ ਨੂੰ ਉਹ ਬੰਬੇ ਹਾਈ ਕੋਰਟ ਜਾਂਦੇ ਆ, ਅੱਠ ਤਰੀਕ ਨੂੰ ਉਹਨਾਂ ਦੇ ਵਕੀਲ ਹੈ ਜਿਹੜੇ ਉੱਥੇ ਮਾਨਯੋਗ ਹਾਈ ਕੋਰਟ ਨੂੰ ਕਹਿੰਦੇ ਹੈ ਵੀ ਸਾਡੇ ਕੇਸ ਦੀ ਸੁਣਵਾਈ ਸ਼ੁਰੂ ਕਰੋ, ਸਾਨੂੰ ਨੋਟਿਸ ਦਿੱਤੇ ਹੋਏ ਹੈ, ਨਹੀਂ ਉਹਨਾਂ ਨੇ ਸਾਡੇ ਢਾਹ ਦੇਣੀ ਹੈ ਇਹ ਦਰਗਾਹ। ਹਾਈ ਕੋਰਟ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਦੇਖਣਾ ਇਹ ਬਣਦਾ ਕਿ ਵੀ ਹਾਈ ਕੋਰਟ ਤੇ ਆਹ ਸਾਰੇ ਅਧਿਕਾਰੀ ਕਿਸ ਤਰ੍ਹਾਂ ਲੱਗੇ ਹੋਏ ਹੈ।
ਹਾਈ ਕੋਰਟ ਨੇ ਕੁਛ ਨਾ ਕੀਤਾ ਤੇ ਪਰਸੋਂ ਉਹ ਜਿਹੜੇ ਹੈ ਮਾਨਯੋਗ ਸੁਪਰੀਮ ਕੋਰਟ 'ਚ ਪਹੁੰਚ ਗਏ ਵੀ ਹਾਈ ਕੋਰਟ ਤਾਂ ਸਾਡੀ ਗੱਲ ਹੀ ਨਹੀਂ ਸੁਣ ਰਹੀ ਤੇ ਸਾਡੇ ਤਾਂ ਘਰ ਢਾਉਣ ਆ ਗਏ ਸੀ ਉਹ। ਪੰਦਰਾਂ ਘਰ ਨਹੀਂ, ਸਾਡੀ ਦਰਗਾਹ ਢਾਹ ਦੇਣੀ ਸੀ ਪੰਦਰਾਂ ਤਰੀਕ ਨੂੰ ਜੇ ਅਸੀਂ ਨਾ ਲੜਦੇ ਤਾਂ। ਤੇ ਉਹ ਜਿਹੜਾ ਹੈ ਉਹ ਮਾਨਯੋਗ ਸੁਪਰੀਮ ਕੋਰਟ ਕੋਲ ਗਿਆ ਕੇਸ, ਤਾਂ ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕੀਤੀ ਕਿ ਵੀ ਉਹਦੇ ਤੇ ਨੋਟਿਸ ਉਹਨੂੰ ਸਟੇ ਕਰ ਦਿੱਤਾ, ਜਿਹੜਾ ਉਹਨਾਂ ਦਾ ਡਿਮੋਲਿਸ਼ ਉਹਨੂੰ ਢਾਉਣ ਦਾ ਨੋਟਿਸ ਦਿੱਤਾ ਸੀ ਕਾਰਪੋਰੇਸ਼ਨ ਨੇ ਨਾਸਿਕ ਦੀ ਨੇ। ਦੂਜੇ ਪਾਸੇ ਉਹਨਾਂ ਨੇ ਕੀਤਾ ਵੀ ਹਾਈ ਕੋਰਟ ਤੋਂ ਜਵਾਬ ਮੰਗਿਆ ਵੀ ਕੀ ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਇਹ ਕੇਸ ਆਇਆ ਤੇ ਤੁਸੀਂ ਲਿਸਟ ਕਰਨ ਤੋਂ ਇਨਕਾਰ ਕਰਿਆ ਜਾਂ ਕੀ ਕਰਿਆ, ਸੱਚ ਕੀ ਹੈ ਸਾਨੂੰ ਇਹ ਦੱਸੋ। ਵਕੀਲ ਨੂੰ ਵੀ ਕਿਹਾ ਜੇ ਵੀ ਤੁਸੀਂ ਸਾਡੇ ਕੋਲ ਇੱਥੇ ਝੂਠ ਬੋਲ ਰਹੇ ਹੋਏ ਤਾਂ ਫਿਰ ਦੇਖ ਲਓ ਵੀ ਇਹਦੇ ਨਤੀਜੇ ਮਾੜੇ ਨਿਕਲਣਗੇ। ਉਹ ਕਹਿੰਦਾ ਜੀ ਅਸੀਂ ਸੱਚ ਬੋਲ ਰਹੇ ਹਾਂ, ਮਾਨਯੋਗ ਸੁਪਰੀਮ ਹਾਈ ਕੋਰਟ ਨੇ ਸਾਡੀ ਗੱਲ ਸੁਣੀ ਹੀ ਨਹੀਂ, ਸਾਨੂੰ ਮੌਕਾ ਹੀ ਨਹੀਂ ਦਿੱਤਾ, ਲਿਸਟ ਹੀ ਨਹੀਂ ਕੀਤਾ ਕੇਸ। ਤੇ ਇਸ ਕਰਕੇ ਉਹਨਾਂ ਨੂੰ ਹੁਣ ਲਿਸਟ ਵੀ ਕਰਨਾ ਪੈਣਾ ਹੈਗਾ ਕੇਸ। ਕੇਸ ਚੱਲੇ, ਉਹਦੇ ਤੇ ਕੀ ਜਾਇਜ਼ ਹੈ ਕੀ ਨਜਾਇਜ਼ ਹੈ, ਕਿਹਦੀ ਜਗ੍ਹਾ ਹੈ ਕਿਹਦੀ ਨਹੀਂ ਹੈ, ਉਹ ਸਬੂਤ ਹੋ ਜਾਣਗੇ ਤਾਂ ਉੱਤੇ ਪਤਾ ਲੱਗ ਜੂਗਾ। ਜਾਣੀ ਢਾਉਣ ਵਾਸਤੇ ਨਾਲ ਦੀ ਨਾਲ ਚਲੇ ਗਏ ਉੱਥੇ। ਆ ਜੇ ਇੰਡੀਅਨ ਐਕਸਪ੍ਰੈਸ ਨਾ ਚੱਕਦੀ ਤਾਂ ਉਹ ਹੋ ਸਕਦਾ ਇੱਥੇ ਵੀ ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ। ਸੋ ਦੇਸ਼ ਨੂੰ ਬਣਾਉਣ ਦੀ ਬਜਾਏ ਢਾਉਣ ਵਾਲੇ ਪਾਸੇ ਤੁਰੀ ਹੋਈ ਹੈ ਸਰਕਾਰ, ਉਹ ਕੇਂਦਰ ਦੀ ਵੀ ਤੇ ਉਹਨਾਂ ਦੀਆਂ ਸੂਬਾਈ ਸਰਕਾਰਾਂ ਵੀ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਵੀ ਸਿੱਖਿਆ ਕ੍ਰਾਂਤੀ ਦਾ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਫੇਰ ਉਹੀ ਦਿਵਿਆ ਗੋਪਾ ਗੋਇਲ ਗੋਪਾਲ ਨੇ ਅੱਜ ਲੰਬਾ ਲੇਖ ਲਿਖਿਆ। ਸਾਡੇ ਲੁਧਿਆਣੇ ਦੇ ਵਿੱਚ ਇੱਕ ਪੌਸ਼ ਏਰੀਆ ਹੈਗਾ ਜਿਹਨੂੰ ਸਰਾਭਾ ਨਗਰ ਕਹਿੰਦੇ ਆ। ਸਰਾਭਾ ਨਗਰ ਦੇ ਸਕੂਲ ਦੇ ਵਿੱਚ ਇੱਕ ਦੋ ਕਮਰੇ ਬਣੇ ਆ। ਦੋ ਕਮਰੇ ਬਣਿਆਂ ਨੂੰ ਕਾਫੀ ਦੇਰ ਹੋ ਗਈ। ਉਹ ਪਹਿਲਾਂ ਥੋੜ੍ਹੀ ਜਿਹੀ ਸਰਕਾਰੀ ਗ੍ਰਾਂਟ ਆਈ, ਕਮਰੇ ਸ਼ੁਰੂ ਹੋ ਗਏ, ਕਮਰੇ ਬਣੇ ਨਾ, ਪੂਰੇ ਨਾ ਹੋਏ ਤੇ ਪਿੱਛੋਂ ਗ੍ਰਾਂਟ ਆਈ ਨਹੀਂ ਬਾਅਦ ਦੇ ਵਿੱਚ, ਜਿਹਦੇ ਕਰਕੇ ਇੱਕ ਐਨ ਜੀ ਓ ਹੈ ਜਿਹੜੀ ਸੰਸਥਾ ਉੱਥੇ ਉਸ Round Table Foundation of India, ਉਸ ਨੇ ਪੈਸੇ ਲਾ ਕੇ ਉਹ ਕਮਰੇ ਬਣਵਾ ਦਿੱਤੇ। ਜਦੋਂ ਉਹ ਕਮਰੇ ਬਣ ਗਏ ਤਾਂ ਉਹਨਾਂ ਦੇ ਉੱਥੇ ਪੱਥਰ ਲੱਗ ਗਿਆ ਤੇ ਉਸ ਟਾਈਮ ਜਿਹੜੇ ਲੁਧਿਆਣਾ ਵੈਸਟ ਦੇ ਐਮ ਐਲ ਏ ਸੀ ਮਿਸਟਰ ਗੁਰਪ੍ਰੀਤ ਸਿੰਘ ਗੋਗੀ, ਜਿਨ੍ਹਾਂ ਦੀ ਬਾਅਦ ਚ ਡੈਥ ਹੋ ਗਈ, ਉਸ ਨੇ ਉਹਨਾਂ ਕਮਰਿਆਂ ਦਾ ਉਦਘਾਟਨ ਕਰ ਦਿੱਤਾ। ਪੱਥਰ ਲੱਗ ਗਿਆ ਤੇ ਨਾਲ ਉਹ ਸੰਸਥਾ ਦੇ ਨਾਂ ਲਿਖੇ ਗਏ। ਪਰ ਕਿਉਂਕਿ ਲੁਧਿਆਣਾ ਵੈਸਟ ਦੀ ਚੋਣ ਹੋਣੀ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਮੌਜੂਦਾ ਐਮਪੀ ਨੇ ਤੇ ਉਹ ਕੈਂਡੀਡੇਟ ਨੇ ਮਿਸਟਰ ਸੰਜੀਵ ਅਰੋੜਾ, ਉਹਨਾਂ ਨੇ ਸੋਚਿਆ ਵੀ ਚਲੋ ਆਪਾਂ ਨਾਲ ਦੀ ਨਾਲ ਦੋ ਪੱਥਰ ਆਪਣੇ ਵੀ ਲਾ ਲਾ ਦਿੰਦੇ ਹਾਂ। ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ, ਬੈਂਸ ਤੇ ਸੰਜੀਵ ਅਰੋੜੇ ਦਾ ਨਾਂ ਲਿਖ ਕੇ ਪੱਥਰ ਲਾਤਾ। ਪਹਿਲਾ ਪੱਥਰ ਤੋੜ ਕੇ ਪਰਾਂ ਮਾਰਿਆ ਚਲਾ ਕੇ। ਹੁਣ ਪਹਿਲੀ ਗੱਲ ਤਾਂ ਵੀ ਇਹ ਆਪਣੇ ਐਮਐਲਏ ਦੀ, ਸਾਬਕਾ ਐਮਐਲਏ ਜਿਹਦੀ ਡੈਥ ਹੋ ਗਈ, ਉਹਦੀ ਕਿੱਡੀ ਤੋਹੀਨ ਹੈ ਇਹ। ਦੂਜਾ ਕਿ ਉਹ ਪੱਥਰ ਹਟਾਇਆ ਤੇ ਜਿਹੜੇ ਜਿੱਥੇ ਉਹਨਾਂ ਐਨ ਜੀ ਓ ਦੇ ਨਾਂ ਲਿਖੇ ਹੋਏ ਸੀ ਉਹ ਤੇ ਕਲੀ ਫੇਰਤੀ ਤੇ ਹਾਲੇ ਵੀ ਉਹ ਦਿਸਦੀ ਹੈ ਵਿੱਚੋਂ। ਤੀਜਾ ਵੀ ਉਹ ਦਿਸਣ ਨਾ, ਉਹਦੇ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਇੱਕ ਫਲੈਕਸ ਲਾਤੀ, ਇੱਕ ਦੇ ਉੱਤੇ ਸਿੱਖਿਆ ਕ੍ਰਾਂਤੀ ਦੀ ਫਲੈਕਸ ਲਾ ਕੇ ਫੋਟੋ ਲਾਤੀ ਵੀ ਤਾਂ ਕਿ ਉਹ ਐਨ ਜੀ ਓ ਦਾ ਨਾਂ ਵੀ ਨਾ ਪੜ੍ਹਿਆ ਜਾ ਸਕੇ।
ਭਲਿਓ ਲੋਕੋ, ਜੇ ਕਿਸੇ ਨੇ ਵਿਦਿਆਰਥੀਆਂ ਨੂੰ ਉਹਨਾਂ ਦੇ ਸਿਰ ਤੇ ਛੱਤ ਦੇਣ ਲਈ ਕੋਈ ਕਮਰੇ ਬਣਵਾ ਤੇ ਉਹਨਾਂ ਦਾ ਨਾਂ ਲਿਖਿਆ ਹੋਇਆ ਹੈ, ਉਹ ਤਾਂ ਲਿਖਿਆ ਰਹਿਣ ਦਿਓ, ਕਿਉਂ ਮਿਟਾਉਂਦੇ ਹੋ? ਤੁਹਾਡੀ ਕ੍ਰਾਂਤੀ ਤਾਂ ਦੇਖੀ ਜਾਓ ਕਹੀ ਜੀ ਆਉਂਦੀ ਹੈ। ਸੋ ਅਜਿਹੀ ਝੂਠੀ ਕ੍ਰਾਂਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਉਹਦੀ ਨੇਰੀ ਆਈ ਹੋਈ ਹੈ। ਦੇਖਿਓ, ਆਪਾਂ ਬਚ ਕੇ ਰਹੀਏ ਸਾਰੇ ਜਣੇ, ਕਿਤੇ ਜ਼ਿਆਦਾ ਉੱਡ ਨਾ ਜਾਈਏ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।